ਹੈ ਮਾਮਲਾ ਸਾਰਾ ਦੱਸੋ।
ਮੇਰੀ ਪਰਿਵਾਰਕ ਟਰਾਂਸਪੋਰਟ ਆ, ਜਿਹਦੇ ਵਿੱਚ ਕਾਫੀ ਮੁਲਾਜ਼ਮ ਕੰਮ ਕਰਦੇ ਨੇ। ਉਹਦੇ ਵਿੱਚ ਅੱਜ 9:30 ਤੇ ਸਵੇਰੇ ਬੱਸ ਸਟੈਂਡ ਤੇ ਅੰਮ੍ਰਿਤਸਰ ਸਾਹਿਬ ਵਿਖੇ ਸਾਡਾ ਇੱਕ ਅੱਡਾ ਇੰਚਾਰਜ ਆ ਮੁੰਡਾ ਮੱਖਣ ਸਿੰਘ, ਉਹਨੂੰ ਸ਼ਰੇਆਮ ਗੋਲੀਆਂ ਮਾਰ ਕੇ ਉਹਦਾ ਕਰ ਦਿੱਤਾ ਗਿਆ ਕਤਲ। ਉਸ ਦੇ ਸਰੀਰ ਦੇ ਵਿੱਚ 14 ਗੋਲੀਆਂ ਵੱਜੀਆਂ ਨੇ। ਸ਼ਰੇਆਮ ਤਿੰਨ ਤੋਂ ਚਾਰ ਮੋਟਰਸਾਈਕਲਾਂ ਦੇ ਵਿਅਕਤੀ ਆਏ ਤੇ ਉਹਨਾਂ ਨੇ ਉਸ ਸਾਡੇ ਵਰਕਰ ਦਾ, ਸਾਡੇ ਟਰਾਂਸਪੋਰਟ ਦਾ ਜਿਹੜਾ ਸੀ ਮੈਨੇਜਰ ਕਹਿ ਲਓ, ਅੱਡਾ ਇੰਚਾਰਜ ਕਹਿ ਲਓ, ਉਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਇਸ ਤੋਂ ਪਹਿਲਾਂ ਮੈਂ ਪੁਲਿਸ ਨੂੰ ਇਨਫੋਰਮ ਕੀਤਾ ਸੀ ਕਿ ਸਾਡੇ ਸਾਰੇ ਪਰਿਵਾਰ ਨੂੰ ਤੇ ਸਾਡੇ ਵਰਕਰ ਸਾਥੀ ਜਿਹੜੇ ਨੇ, ਇਹਨਾਂ ਨੂੰ ਵੱਖ-ਵੱਖ ਗੈਂਗਸਟਰ ਜਿਹੜੇ ਨੇ, ਉਹ ਧਮਕੀਆਂ ਦੇ ਰਹੇ ਨੇ। ਅਸੀਂ ਪੁਲਿਸ ਸਟੇਸ਼ਨ ਮਜੀਠਾ ਵਿਖੇ ਇੱਕ FIR ਵੀ ਲੌਜ ਕਰਾਈ ਸੀ ਗੈਂਗਸਟਰ ਡੋਨੀ ਬਾਲਿਆ ਉਹਦੇ ਬਰਖਲਾਫ। ਉਸ ਤੋਂ ਬਾਅਦ ਜਦੋਂ ਫਿਰ ਸਾਡੇ ਵਰਕਰਾਂ ਨੂੰ ਧਮਕੀਆਂ ਆਈਆਂ, ਫਿਰ ਅਸੀਂ ਕੁਝ ਦਿਨ ਪਹਿਲਾਂ ਹੀ
ਧਮਕੀਆਂ ਦੇ ਵਿੱਚ ਕੀ ਕਹਿੰਦੇ ਨੇ ਜੀ ਇਹ?
ਬੋਲ ਲੈਣ ਦੇ, let him complete.
ਅਸੀਂ ਕੁਝ ਦਿਨ ਪਹਿਲਾਂ ਹੀ, 10 ਕੁ ਦਿਨ ਪਹਿਲਾਂ ਹੀ ਅਸੀਂ SHO Rambagh ਜਿਹੜੇ ਮੈਡਮ ਨੇ, ਉਹਨਾਂ ਨੂੰ, ਮੁੰਡਾ ਸਾਡਾ ਕੰਵਲ ਆ, ਉਹਨੂੰ ਫਿਰ ਧਮਕੀ ਆਈ। ਉਹ ਫਿਰ ਜਾ ਕੇ ਨੋਟ ਕਰਵਾ ਕੇ ਆਇਆ ਤੇ ਥਾਣੇ, ਕਿਉਂਕਿ ਉਹਦਾ ਰੈਜ਼ੀਡੈਂਸ ਮਜੀਠੇ ਥਾਣੇ ਦੇ ਵਿੱਚ ਸੀ, ਉਹ ਉੱਥੇ ਦਰਖਾਸਤ ਦੇ ਕੇ ਆਇਆ। ਪਰ ਪੁਲਿਸ ਦੀ ਢਿੱਲੀ ਕਾਰਵਾਈ ਦੇ ਕਾਰਨ ਅੱਜ ਅਸੀਂ ਆਪਣਾ ਪੁੱਤਾਂ ਵਰਗਾ ਜਿਹੜਾ ਸਾਡਾ ਵਰਕਰ ਸੀ, ਜਿਹੜਾ ਕਮ ਸੇ ਕਮ ਸਾਡੇ ਤੋਂ 25-30 ਸਾਲ ਤੋਂ, ਜਦੋਂ ਦੀ ਸਾਡੀ ਟਰਾਂਸਪੋਰਟ ਆ, ਉਦੋਂ ਦਾ ਸਾਡਾ ਕੰਮ ਕਰ ਰਿਹਾ ਸੀ, ਤੇ ਅੱਜ ਉਹਦਾ ਜੋ ਅੱਜ ਪੰਜਾਬ ਦੇ ਹਾਲਾਤ ਨੇ, ਸ਼ਰੇਆਮ ਦੇਖ ਲਓ ਕਿਵੇਂ ਗੈਂਗਸਟਰ ਜਿਹੜੇ ਨੇ ਪੰਜਾਬ ਦੀ ਸ਼ਾਂਤੀ ਦਾ ਇਹਨਾਂ ਨੇ ਸੱਤਿਆਨਾਸ਼ ਕਰਕੇ ਰੱਖ ਦਿੱਤਾ। ਪਰ ਪੰਜਾਬ ਸਰਕਾਰ ਦੀ ਨਲਾਇਕੀ ਕਹਿ ਲਓ, ਢਿੱਲ ਕਹਿ ਲਓ, ਪਤਾ ਨਹੀਂ ਇਹਨਾਂ ਦੀ ਕੀ ਨੀਤੀ ਆ, ਤੇ ਜਿਹੜਾ ਇਹ ਉਹਨਾਂ ਨੂੰ ਕਿਸੇ ਨੂੰ ਵੀ ਜਿਹੜਾ ਵਾ ਮੇਰਾ ਖਿਆਲ ਹੈ ਕਿ ਕੋਈ ਸੁਰੱਖਿਆ ਨਹੀਂ ਦੇ ਰਹੇ। ਅਸੀਂ CP ਸਾਹਿਬ ਨੂੰ ਵੀ ਮਿਲੇ ਸੀ, ਮੈਂ ਖੁਦ ਜਾ ਕੇ ਮਿਲ ਕੇ ਆਇਆ ਸੀ ਤੇ ਸਾਰੀ ਉਹਨਾਂ ਨੂੰ ਜਾਣਕਾਰੀ ਦੇ ਕੇ ਆਇਆ ਸੀ, ਪਰ ਕੋਈ ਕਾਰਵਾਈ ਕੋਈ ਨਹੀਂ ਹੋਈ।
ਅੱਛਾ, ਕਿੰਨੇ ਦੀ ਫਿਰੌਤੀ ਮੰਗੀ ਗਈ ਸੀ ਤੁਹਾਡੇ ਕੋਲ?
ਸਾਡੇ ਕੋਲੋਂ ਇਹਨਾਂ ਨੇ 2 ਕਰੋੜ ਰੁਪਏ ਦੀ ਫਿਰੌਤੀ ਮੰਗੀ ਸੀ, ਸਾਡੇ ਮੁਲਾਜ਼ਮਾਂ ਕੋਲੋਂ, ਸਾਡੇ ਸਾਰਿਆਂ ਕੋਲੋਂ, ਕਿਉਂਕਿ ਕੁਝ ਦਿਨ ਪਹਿਲਾਂ ਮੇਰੇ ਪਰਿਵਾਰ ਨੂੰ, ਮੇਰੀ ਵਾਈਫ ਨੂੰ ਤੇ ਮੇਰੀ ਬੇਟੀ ਦਾ ਨਾਮ ਲੈ ਕੇ ਉਹਨਾਂ ਨੇ ਜਿਹੜੇ ਸੀ ਫੋਨ ਕੀਤੇ ਸੀ, ਤੇ ਮੈਂ DG ਸਾਹਿਬ ਦੇ ਨੋਟਿਸ 'ਚ ਵੀ ਲਿਆਇਆ ਸੀ, ADGP ਜਿਹੜੇ ਹੈਗੇ ਨੇ ਸਿਕਿਉਰਿਟੀ ਵਾਲੇ ਉਹਨਾਂ ਨੂੰ ਵੀ, CP Amritsar ਤੇ SSP Batala ਨੂੰ ਮੈਂ ਲਿਖਤੀ ਦਰਖਾਸਤ ਦਿੱਤੀ ਸੀ, ਜਿਹਦੇ ਤੇ FIR ਜਿਹੜੀ ਆ ਪਿਛਲੇ ਮਹੀਨੇ ਹੀ ਇਹਨਾਂ ਨੇ ਲੌਂਚ ਕੀਤੀ ਆ। ਉਹਨਾਂ ਨੇ ਸ਼ਰੇਆਮ ਕਿਹਾ ਸੀ ਕਿ ਤੇਰੀ ਵਾਈਫ ਫਲਾਣੇ ਸਕੂਲ ਪੜ੍ਹਾਉਂਦੀ ਆ, ਬੇਟੀ ਤੇਰੀ ਫਲਾਣੇ ਸਕੂਲ ਪੜ੍ਹਦੀ ਆ, ਪਰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਮੈਂ ਇਹੋ ਹੀ ਚਾਹਾਂਗਾ ਕਿ ਪੁਲਿਸ ਜਿਹੜਾ ਵਾ, ਸਾਡਾ ਜਿਹੜਾ ਪੁੱਤਾਂ ਵਾਲਾ ਵਰਗਾ ਵਰਕਰ ਮਾਰਿਆ ਗਿਆ, ਉਹਦੇ ਕਾਤਲਾਂ ਨੂੰ ਫੜ ਕੇ ਤੇ ਸਜ਼ਾ ਦੇ।
ਸਰ, ਅੱਜ ਪੋਸਟ ਵੀ ਪਾਈ ਗਈ ਜੀ ਉਹਨਾਂ ਦੇ ਵੱਲੋਂ?
ਹਾਂ, ਮੈਨੂੰ ਹੁਣੇ ਮੇਰੇ ਵਰਕਰਾਂ ਨੇ ਦਿਖਾਇਆ ਕਿ ਕੋਈ ਡੋਨੀ ਬੱਲ ਆ, ਕੋਈ ਗੈਂਗਸਟਰ, ਉਹਨੇ ਇਸ ਦੀ ਜ਼ਿੰਮੇਵਾਰੀ ਲਈ ਆ। ਦੇਖ ਲਓ ਜੀ, ਕਿਵੇਂ ਸ਼ਰੇਆਮ ਬੰਦਾ ਮਾਰ ਕੇ ਸ਼ਰੇਆਮ ਪੋਸਟਾਂ ਪਾ ਰਹੇ ਨੇ ਤੇ ਪੁਲਿਸ ਕੁਝ ਵੀ ਨਹੀਂ ਕਰ ਰਹੀ।
ਧਰਮੇ ਦਾ ਵੀ ਨਾਮ ਆਇਆ ਜੀ ਇਹਦੇ ਵਿੱਚ, ਉਹ ਕਹਿੰਦੇ ਧਰਮੇ ਦੇ ਬੜਾ ਖਿਲਾਫ ਚੱਲ ਰਿਹਾ ਸੀ ਜੀ ਇਹ।
ਪਤਾ ਨਹੀਂ ਜੀ, ਸਾਨੂੰ ਤਾਂ ਪਤਾ ਨਹੀਂ ਕੌਣ ਧਰਮਾ ਕੀ ਆ, ਇਹਦੇ ਪੁਲਿਸ ਜਾਣਦੀ ਹੋਊਗੀ ਜੀ। ਅਸੀਂ ਤਾਂ ਅਮਨ ਪਸੰਦ ਸ਼ਹਿਰੀ ਆ ਜੀ, ਸਰਕਾਰ ਨੂੰ ਟੈਕਸ ਦਿੰਦੇ ਆ, ਲੱਖਾਂ ਰੁਪਈਆ ਟੈਕਸ ਦਈਦਾ ਵਾ ਸਿਰਫ ਆਪਣੇ ਕਾਰੋਬਾਰ ਨੂੰ ਚਲਾਉਣ ਦੇ ਲਈ, ਪਰ ਪੁਲਿਸ ਜਿਹੜੀ ਆ ਕੋਈ ਸੁਰੱਖਿਆ ਜਾਂ ਕੋਈ ਹੋਰ ਗੱਲ ਨਹੀਂ ਕਰਦੀ।
ਅੱਛਾ ਸਰ, ਇਹਦੇ ਕੋਲ ਵੀ ਫਿਰੌਤੀ ਮੰਗੀ ਗਈ ਸੀ, ਜਿੱਦਾਂ ਤੁਹਾਨੂੰ ਸੀਗਾ ਪਹਿਲੇ EMPLOYEE ਕੋਲ ਮੰਗੀ ਗਈ ਸੀ?
ਦੋਨਾਂ ਨੂੰ ਹੀ ਧਮਕੀਆਂ ਵੀ ਆਈਆਂ, ਫਿਰੌਤੀ ਵੀ ਮੰਗੀ। ਇੱਥੋਂ ਤੱਕ ਕਿ ਜਿਹੜਾ ਸਾਡੇ ਮੁੰਡਾ ਹੈਗਾ ਵਾ ਕਵਲ, ਉਹਦੇ ਭਰਾ ਨੂੰ ਵੀ ਸ਼ਰੇਆਮ ਉਹ ਟੈਲੀਫੋਨ ਕਰਦੇ। ਅਸੀਂ ਤਾਂ ਬੜੀ ਵਾਰੀ ਪੁਲਿਸ ਨੂੰ ਦੱਸ ਚੁੱਕੇ ਹਾਂ ਜੀ ਸਾਰੇ ਮਸਲੇ ਬਾਰੇ।
ਸਮਝਦੇ ਹੋ ਪੁਲਿਸ ਦੀ ਹੈ ਜੀ ਇਹ ਸਾਰਿਆਂ ਨਾਲੋਂ ਵੱਡੀ?
ਦੇਖੋ, ਪੁਲਿਸ ਦੀ ਬਹੁਤ ਵੱਡੀ ਅਣਗਹਿਲੀ ਆ ਜੀ। ਹਾਲੇ ਹਫਤਾ ਪਹਿਲਾਂ ਹੀ ਦੇ SHO ਜਿਹੜੇ ਹੈਗੇ ਨੇ ਰਾਮਬਾਗ, ਉਹਨਾਂ ਨੂੰ ਅਸੀਂ ਲਿਖਤੀ ਆਪਣਾ ਲਿਖਤੀ ਤਾਂ ਨਹੀਂ ਦਿੱਤੀ, ਦੱਸ ਕੇ ਆਏ ਸੀ। ਟੈਲੀਫੋਨ ਜਿਹੜੀ ਕਾਲ ਆਈ ਸੀ ਉਹ ਦਿਖਾ ਕੇ ਆਏ ਸੀ, ਕਿਉਂਕਿ ਮੁੰਡਾ ਕੰਮ ਸਾਡੇ ਕੋਲ ਇੱਥੇ ਕਰਦਾ ਸੀ, ਪਰ ਉਹਦਾ ਜਿਹੜਾ ਰੈਜ਼ੀਡੈਂਸ ਆ ਉਹ ਮਜੀਠੇ ਥਾਣੇ ਦੇ, ਮਜੀਠੇ ਥਾਣੇ ਦਰਖਾਸਤ ਦਿੱਤੀ ਆਪਾਂ ਤੇ ਉੱਥੇ ਦਿੱਤੀ ਸੀ ਦਰਖਾਸਤ।
ਹੁਣ ਵੱਡੇ ਅਧਿਕਾਰੀ ਇੱਥੇ ਪਹੁੰਚੇ ਨੇ, ਹੋਰ ਵੀ ਤੁਹਾਡੇ ਕੋਲ ਬਹੁਤ ਸਾਰੇ ਮੁਲਾਜ਼ਮ ਕੰਮ ਕਰਦੇ ਨੇ, ਉਹਨਾਂ ਦੀ ਸੇਫਟੀ ਲਈ ਕੀ ਮੰਗ ਕੀਤੀ ਗਈ ਹੈ?
ਮੈਂ ਤਾਂ ਇਹੋ ਹੀ ਕਿਹਾ ਜੀ ਕਿ ਸਾਡੇ ਮੁਲਾਜ਼ਮਾਂ ਦੀ ਜਾਨ ਮਾਲ ਦੀ ਸੁਰੱਖਿਆ ਕੀਤੀ ਜਾਵੇ, ਕਿਉਂਕਿ ਅਸੀਂ ਟੈਕਸ ਪੇਈ ਹਾਂ, ਕਰੋੜਾਂ ਰੁਪਈਆ ਟੈਕਸ ਦੇਈਦਾ ਜੀ ਸਰਕਾਰ ਨੂੰ, ਕਾਹਦੇ ਵਾਸਤੇ ਦਿੰਦੇ ਆ? ਸਿਰਫ ਇਸੇ ਕਰਕੇ। ਮੇਰਾ ਖਿਆਲ ਹੈ ਕਿ ਸਾਨੂੰ ਮੁੰਡਿਆਂ ਨੂੰ ਅਸੀਂ ਕਹਿ ਕੇ ਆਏ ਸੀ ਕਿ ਸੁਰੱਖਿਆ ਦਿੱਤੀ ਜਾਵੇ। ਇਹਨਾਂ ਨੇ ਜੇ ਕਿਸੇ ਦਰਜੀ ਨੂੰ ਤੇ ਆ ਜਾਂਦੀ ਆ ਜਾਂ ਕਿਸੇ ਮੋਚੀ ਨੂੰ ਆਉਂਦੀ ਕਾਲ, ਉਹਨੂੰ ਤਾਂ ਤਿੰਨ ਤਿੰਨ ਗਨਮੈਨ ਦੇ ਦਿੰਦੇ ਨੇ, ਤੇ ਸਾਡੇ ਵਿਅਕਤੀ ਸੀ ਉਹਨਾਂ ਦਾ, ਜਿਹੜੇ ਮੁਲਾਜ਼ਮ ਸਾਡੇ, ਉਹਨਾਂ ਦਾ ਖਿਆਲ ਹੀ ਨਹੀਂ ਰੱਖਿਆ।
ਕਰੀਬ 10 ਵਜੇ ਫਾਇਰਿੰਗ ਇੰਸੀਡੈਂਟ ਹੋਇਆ। ਮੱਖਣ ਹੈਗਾ ਮੁੰਡਾ ਕਾਲੂ ਟਰਾਂਸਪੋਰਟ ਦਾ, ਉਹਦੀ ਡੈਥ ਹੋ ਗਈ ਹੈ। ਗੋਲੀਆਂ ਵੱਜੀਆਂ ਸੀਗੀਆਂ। ਇੱਥੇ ਅਮਨਦੀਪ ਹਸਪੀਟਲ ਬੋਡੀ ਲੈ ਆਏ ਸੀ, ਜਦੋਂ ਇੱਥੇ ਆਏ ਇਸ ਤੋਂ ਬਾਅਦ ਡੈਥ ਹੋ ਗਈ ਸੀ। ਬਾਕੀ ਅਸੀਂ ਮੌਕੇ ਤੇ ਹਾਂ।
ਸਰ, CCTV ਕੈਮਰੇ ਚੈੱਕ ਕੀਤੇ ਜਾ ਰਹੇ ਨੇ ਬੱਸ ਸਟੈਂਡ ਦੇ?
ਹਰ ਤਰ੍ਹਾਂ ਦੀ ਇਨਵੈਸਟੀਗੇਸ਼ਨ ਜੋ ਰਿਕੁਆਇਰਮੈਂਟ ਹੁੰਦੀਆਂ ਉਹ ਸਾਰੀਆਂ ਅਸੀਂ ਕਰ ਰਹੇ ਹਾਂ। ਆਪਣੀਆਂ ਟੀਮਾਂ ਸਾਡੀਆਂ ਲੱਗੀਆਂ ਹੋਈਆਂ ਨੇ ਅਲੱਗ ਤੇ ਜਲਦੀ ਦੋਸ਼ੀਆਂ ਤੱਕ ਅਸੀਂ ਪਹੁੰਚ
ਸਰ, ਕਿੰਨੀਆਂ ਗੋਲੀਆਂ ਚੱਲੀਆਂ ਜੀ ਬੱਸ ਸਟੈਂਡ ਦੇ ਉੱਪਰ?
ਗੋਲੀਆਂ ਐਗਜ਼ੈਕਟਲੀ ਨਹੀਂ ਪਤਾ ਹੈਗਾ, ਵੈਸੇ 4-5 ਦਾ ਜੇ ਕਲੀਅਰ ਹੋਇਆ। ਬਾਕੀ
ਕਿੰਨੇ ਜਾਣੇ ਦੇ ਗੋਲੀ ਲੱਗੀ ਆ ਜੀ ਉੱਥੇ?
ਇੱਕੋ ਹੀ ਜਿਹੜਾ ਇੰਜਰਡ ਹੋਇਆ ਇਹਨਾਂ ਦੇ, ਬਾਅਦ ਚ ਇੱਥੇ ਆ ਕੇ ਡੈਥ ਹੋ ਗਈ ਸੀ।
ਫਾਇਰਿੰਗ ਦਾ ਇਨਸੀਡੈਂਟ ਕੀ ਹੋਇਆ?
ਦੇਖੋ, ਇਹ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਬਿਆਨ ਨਾਲ ਅਸੀਂ ਲਵਾਂਗੇ, ਲੈ ਕੇ ਫਿਰ ਉਹਦੇ ਹਿਸਾਬ ਨਾਲ ਤਫਤੀਸ਼।
ਸਰ, ਇਹਦੇ ਵਿੱਚ ਜ਼ਿੰਮੇਵਾਰੀ ਵੀ ਚੁੱਕੀ ਗਈ ਆ ਜੀ ਕਿਸੇ ਦੇ ਵੱਲੋਂ?
ਉਹ ਸਾਰੇ ਵੇਖਦੇ ਆ ਜੀ, ਅਜੇ ਸਾਡੇ ਤੱਕ ਤਾਂ ਨਹੀਂ ਇੱਦਾਂ ਦੀ ਕੋਈ ਆਈ।
ਇਹ ਝਗੜਾ ਕੀ ਹੈ ਜੀ ਇਹਨਾਂ ਦਾ? ਟਾਈਮਿੰਗ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਹੈ, ਝਗੜਾ
ਦੇਖੋ, ਅਜੇ ਕੁਝ ਨਹੀਂ, ਅਜੇ ਬਿਆਨ ਉਹਨਾਂ ਦੇ ਹੋ ਜਾਣਗੇ। ਬਿਆਨ ਹੋਣ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਹੈਗੀ ਆ ਉਹਨੂੰ ਅਕੋਰਡਿੰਗਲੀ ਕਰਾਂਗੇ, ਜੋ ਵੀ ਐਜ਼ ਪਰ ਲਾ ਬਣਦਾ ਹੈਗਾ ਉਹ ਕਰਾਂਗੇ। ਬਾਕੀ ਇਹਦੇ ਜੇ ਦੋਸ਼ੀਆਂ ਨੂੰ ਅਸੀਂ ਜਲਦੀ ਫੜ ਲੈਣਾ।
ਅੱਛਾ ਸਰ, ਇਹ ਜਿਹੜੇ ਬੰਦਾ ਅੰਦਰ ਆਇਆ ਉਹਦਾ ਪੋਜੀਸ਼ਨ ਕੀ ਹੈ? ਜਿੰਦਾ ਮਰ ਗਿਆ, ਕੀ ਪੋਜੀਸ਼ਨ ਹੈ ਸਰ, ਦੱਸੋ।
ਨਹੀਂ, ਉਹਦੀ ਉਹ ਡੈਥ ਹੋ ਗਈ।
ਹਾਂਜੀ?
ਡੈਥ ਹੋ ਗਈ ਬੰਦੇ।
ਤੇ ਸਰ, ਉਹਦਾ ਨਾਂ ਕੀ ਸੀ, ਕਿੱਥੋਂ ਰਹਿਣ ਵਾਲਾ ਸੀ, ਕੀ ਕਰਦਾ ਸੀ?
ਮੱਖਣ ਸਿੰਘ। ਮੱਖਣ ਸਿੰਘ, ਮੱਖਣ ਸਿੰਘ ਉਹਨਾਂ ਦਾ ਵਰਕਰ ਸੀਗਾ, ਜਿਹੜੀ ਕਾਹਲੋਂ ਟਰਾਂਸਪੋਰਟ।
ਅੱਛਾ ਸਰ, ਕਹਿੰਦੇ ਫਰੋਤੀ ਮੰਗੀ ਜਾ ਰਹੀ ਸੀ, ਉਹ ਕੋਈ ਏਦਾਂ ਦੀ ਗੱਲ ਸਾਹਮਣੇ ਆਈ ਹੈ ਸਰ, ਪੁਲਿਸ ਨੂੰ ਬਾਰੇ ਪਤਾ ਸੀ ਇਸ ਬਾਰੇ?
ਯਾਰ, ਅਜੇ ਮੈਂ ਕਿਹਾ ਬਿਆਨ ਹੋ ਰਿਹਾ ਹੈ, ਜੋ ਵੀ ਅਜੇ ਸਾਨੂੰ ਬਿਆਨ ਜਦੋਂ ਦੇਣਗੇ ਫਿਰ ਕਲੀਅਰ ਹੋਏਗਾ। ਅਜੇ ਕੁਝ ਕਲੀਅਰ ਨਹੀਂ ਹੋਇਆ, ਅਜੇ ਉਹ ਥੋੜੇ ਜਿਹੇ ਘਬਰਾਏ ਹੋਏ ਨੇ, ਅਜੇ ਬਿਆਨ ਨਹੀਂ ਕੋਈ ਦੇ ਰਿਹਾ।
ਅੱਛਾ ਸਰ, ਇੱਕ ਫਾਇਰਿੰਗ ਇਨਸੀਡੈਂਟ ਹੋਇਆ ਕਿੱਥੇ ਐਗਜ਼ੈਕਟਲੀ?
ਬੱਸ ਅੱਡੇ ਦੇ ਵਿੱਚ ਹੋਇਆ ਕਰੀਬ 10 ਵਜੇ।